ਕੰਮ ਹੁੰਦਾ ਸੀ ਗੁਰੂ ਰਵਿਦਾਸ ਸੰਘਰਸ਼ ਕਮੇਟੀ ਦੇ ਬੈਨਰ ਥੱਲੇ ਹੁੰਦਾ ਸੀਗਾ, ਸਮਾਜਿਕ ਕੰਮ ਹੁੰਦਾ ਸੀਗਾ, ਉਹ ਖਾਤੇ ਭਾਜਪਾ ਦੇ ਜਾਂਦਾ ਸੀਗਾ, ਪਰ ਭਾਜਪਾ ਨੂੰ ਦਿਖਦਾ ਕੁਝ ਨਹੀਂ ਸੀਗਾ।
ਇੰਨੀ ਦੇਰ ਤੱਕ ਉਹਨਾਂ ਨੇ ਤੁਹਾਨੂੰ ਵਰਤਿਆ, ਤੁਹਾਡਾ ਇਹ ਕਹਿਣਾ ਆ ਕਿ ਜੋ ਕੁਝ ਮੈਂ ਕੀਤਾ ਉਹ ਸਾਰਾ ਬੀਜੇਪੀ ਦੇ ਖਾਤੇ ਗਿਆ।
ਬਿਲਕੁਲ ਤੁਸੀਂ ਇਹ ਹੁਣ ਸ਼ਬਦ ਸਹੀ ਕਿਹਾ ਕਿ ਉਹਨਾਂ ਨੇ ਸਿਰਫ ਮੈਨੂੰ ਵਰਤਿਆ। ਜਿੱਥੇ ਮੇਰਾ ਮੈਂ ਕੰਮ ਕਰਾਂ ਉੱਥੇ ਮੈਨੂੰ ਮਾਨ ਸਨਮਾਨ ਵੀ ਚਾਹੀਦਾ, ਔਰ ਇਹ ਪਾਰਟੀ ਨੇ ਮੈਨੂੰ ਹਮੇਸ਼ਾ ਹੀ ਇਗਨੋਰ ਕੀਤਾ। ਭਾਰਤੀ ਜਨਤਾ ਪਾਰਟੀ ਐਸੀ ਪਾਰਟੀ ਹੈ ਕਿ ਕੋਈ ਵੀ ਲੀਡਰ ਨਹੀਂ ਬਣਨ ਦੇ ਸਕਦੀ। ਜਦੋਂ ਪਤਾ ਹੈ ਕਿ ਹੁਣ ਅੱਗੇ ਸਾਨੂੰ ਦਿਖਦਾ ਹੀ ਕੁਛ ਨਹੀਂਗਾ, ਤੇ ਆਦਮੀ ਦੀ ਉਮਰ ਕਿੰਨੀ ਕੁ ਦੀ ਹੈ? ਐਵਰੇਜ ਤਾਂ ਸੱਠ ਬਾਹਠ ਸਾਲ ਪੈਂਹਠ ਸਾਲ ਹੀ ਹੈ ਨਾ। ਤੇ ਹੁਣ ਸਾਰਾ ਕੁਝ ਮੈਂ ਚੱਪਲਾਂ ਇਹੀ ਪਾਰਟੀ 'ਚ ਘਸਾਈ ਜਾਵਾਂ।
ਕਿ ਹੁਣ ਵੋਟਾਂ ਦਾ ਟਾਈਮ ਹੈ ਤੇ ਜ਼ਾਹਿਰ ਤੌਰ ਦੇ ਉੱਤੇ ਨੇ ਉਹਨਾਂ ਨੇ ਸੀਟ ਮੰਗੀ ਹੋਣੀ ਹੈ, ਸੀਟ ਦਿੱਤੀ ਨਹੀਂ ਤੇ ਉਹਨਾਂ ਨੇ ਫਿਰ ਤੰਗ ਆ ਕੇ ਪਾਰਟੀ ਛੱਡਤੀ। ਹੁਣ ਇਸ ਗੱਲ 'ਚ ਕਿੰਨੀ ਕੁ ਸੱਚਾਈ?
ਪੰਜਾਬ ਦੀ ਵੀ ਆਵਾਜ਼ ਸੀ, ਹਲਕਿਆਂ ਦੀ ਆਵਾਜ਼ ਵੀ ਸੀ ਔਰ ਲੋਕਾਂ ਦੀ ਆਵਾਜ਼ ਵੀ ਸੀ, ਮੇਰੇ ਸਮਾਜ ਦੀ ਵੀ ਆਵਾਜ਼ ਸੀ ਕਿ ਇਹ ਜਿਹੜਾ ਵਿਅਕਤੀ ਆ ਇਹ ਕੰਮ ਕਰਨ ਵਾਲਾ, ਇਹਨੂੰ ਅੱਗੇ ਲਿਆਂਦਾ ਜਾਏ। ਜਦੋਂ
ਰੋਬਿਨ ਸਾਂਪਲਾ ਦੀ ਆਵਾਜ਼ ਸੀ। ਉਹ ਇੱਕ ਗੱਲ ਕਹਿੰਦੇ ਆ ਕਿ ਹੁਣ ਜਿਹੜਾ ਇਹ ਦੌਰ ਚੱਲਦਾ ਪਿਆ ਇਹ ਵੀ ਦਲ ਬਦਲੂਆਂ 'ਚ ਸ਼ਾਮਿਲ ਹੋ ਗਏ। ਤੁਹਾਨੂੰ ਦਲ ਬਦਲੂ ਕਹਿ ਕੇ ਬੋਲਿਆ ਜਾ ਰਿਹਾ, ਤੁਹਾਨੂੰ ਦਲ ਬਦਲੂ ਬੁਲਾਇਆ ਜਾ ਰਿਹਾ। ਜਲੰਧਰ ਹੌਟ ਸੀਟ ਦੇ ਵਿੱਚ ਫਿਲਹਾਲ ਆਉਣ ਜਾਣ ਬਣਿਆ ਹੋਇਆ, ਪਰ ਇਹ ਆਉਣ ਜਾਣ ਕਿਹਨਾਂ ਸਦਰਾਂ ਦੇ ਉੱਤੇ ਨੇ, ਕਿਹਨਾਂ ਕੀਮਤਾਂ ਦੇ ਉੱਤੇ ਨੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਆਖਿਰ ਕਿਹੜੇ ਕਾਰਨ ਨੇ ਕਿ ਇਹ ਆਉਣ ਜਾਣ ਹੁਣ ਹੋਂਦ ਵਿੱਚ ਆ ਰਿਹਾ, ਔਰ ਖਾਸ ਕਰਕੇ ਉਸ ਵੇਲੇ ਜਦੋਂ ਲੋਕ ਸਭਾ ਚੋਣਾਂ ਐਨ ਸਿਰ ਤੇ ਨੇ। ਗੱਲ ਕੀਤੀ ਜਾ ਰਹੀ ਹੈ ਭਾਜਪਾ ਦੀ। ਹਾਲ ਹੀ ਦੇ ਵਿੱਚ ਭਾਜਪਾ ਦੇ ਅੰਦਰ ਇੱਕ ਵੱਡਾ ਸੰਨ ਲੱਗਿਆ ਔਰ ਇੱਕ ਲੱਗਦਾ ਲੱਗਦਾ ਰਹਿ ਗਿਆ। ਭਾਵੇਂ ਉਹ ਜਲੰਧਰ ਦੀ ਗੱਲ ਕਰੀਏ, ਭਾਵੇਂ ਉਹ ਹੁਸ਼ਿਆਰਪੁਰ ਦੀ ਗੱਲ ਕਰੀਏ, ਇਹ ਹਾਲਾਤ ਫਿਲਹਾਲ ਬਣੇ ਹੋਏ ਨੇ। ਔਰ ਖਾਸ ਕਰਕੇ ਭਾਜਪਾ ਨੂੰ ਲੈ ਕੇ ਗੱਲ ਕਰਦੇ ਹਾਂ ਕਿਉਂਕਿ ਜਲੰਧਰ ਦੇ ਵਿੱਚ ਭਾਜਪਾ ਦੇ ਵਿੱਚੋਂ ਇੱਕ ਵੱਡੀ ਸ਼ਖਸੀਅਤ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਲੀ ਹੈ। ਗੱਲ ਕੀਤੀ ਜਾ ਰਹੀ ਹੈ ਰੋਬਿਨ ਸਾਂਪਲਾ ਦੀ। ਰੋਬਿਨ ਸਾਂਪਲਾ ਦਾ ਕੱਦ ਜਲੰਧਰ ਦੀ ਭਾਜਪਾ ਦੇ ਵਿੱਚ ਖਾਸਾ ਉੱਚਾ ਮੰਨਿਆ ਜਾਂਦਾ ਰਿਹਾ। ਹੁਣ ਤੱਕ ਯੂਥ ਭਾਜਪਾ ਦੇ ਅੰਦਰ ਉਹਨਾਂ ਦਾ ਰਸੂਖ ਔਰ ਖਾਸ ਕਰਕੇ ਜਲੰਧਰ ਭਾਜਪਾ ਦੇ ਅੰਦਰ ਉਹਨਾਂ ਦਾ ਰਸੂਖ ਜਿਹੜਾ ਉਹ ਖਾਸਾ ਜੱਗ ਜ਼ਾਹਰ ਹੈ, ਪਰ ਉਹ ਅਚਾਨਕ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਲੇ। ਇਹੋ ਜਿਹਾ ਕੀ ਕਾਰਨ ਹੋਇਆ, ਇਹੋ ਜਿਹੇ ਕਿਹੜੇ ਕਾਰਨ ਨੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਜਾਣਾ ਬਿਹਤਰ ਲੱਗਿਆ ਉਸ ਨਾਲੋਂ ਕਿ ਉਹ ਭਾਜਪਾ 'ਚ ਰਹਿੰਦੇ? ਸਾਡੇ ਨਾਲ ਫਿਲਹਾਲ ਮੌਜੂਦ ਨੇ, ਉਹਨਾਂ ਤੋਂ ਉਹੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹੋ ਜਿਹੇ ਕੀ ਕਾਰਨ ਨੇ। ਸਾਂਪਲਾ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ, thank you ਜੀ।
ਹੈਰਾਨੀ ਦੀ ਗੱਲ ਹੈ, ਯੂਥ ਭਾਜਪਾ ਦੇ ਵਿੱਚ ਐਡਾ ਵੱਡਾ ਰਸੂਖ ਹੋਣਾ, ਇੱਥੋਂ ਤੱਕ ਕਿ ਭਾਜਪਾ ਦੇ ਸਾਰੇ ਕੰਮਕਾਰ ਜਿਹੜੇ ਜਲੰਧਰ ਦੇ ਵਿੱਚ ਹੋ ਰਹੇ ਹੋਣ ਉਹਨਾਂ ਦੇ ਉੱਤੇ ਦੇਖ ਰੇਖ ਹੋਵੇ, ਤੇ ਅਚਾਨਕ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਜਾ ਰਲਣਾ, ਕੀ ਕੀ ਇਹੋ ਜਿਹਾ ਹੋ ਗਿਆ ਕਿ ਅਚਾਨਕ ਇਹ ਫੈਸਲਾ ਲੈਣਾ ਪੈ ਗਿਆ, ਉਹ ਵੀ ਇੱਕਦਮ?
ਤੁਸੀਂ ਹੁਣੇ ਹੀ ਗੱਲ ਕੀਤੀ ਹੈ ਕਿ ਅੱਛਾ ਰਸੂਖ, ਅੱਛੇ ਲੋਕਾਂ ਦਾ ਜੁੜਨਾ, ਪਰ ਉਹਦੇ ਬਾਵਜੂਦ ਵੀ ਪਾਰਟੀ ਦੇ ਵਿੱਚ ਕੋਈ ਮਾਨ ਸਨਮਾਨ ਨਾ ਮਿਲਣਾ, ਵਰਕਰ ਦੀ ਕਦਰ ਨਾ ਹੋਣਾ, ਕੀਤੇ ਹੋਏ ਕੰਮਾਂ ਦੀ ਕਦਰ ਨਾ ਹੋਣਾ, ਇਹੀ ਕਾਰਨ ਹੈ ਕਿ ਮੈਂ ਉਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਬਣਿਆ। ਮੈਨੂੰ ਤਾਂ ਉਲਟਾ ਸੱਤ ਅੱਠ ਸਾਲ ਸੰਤਾਪ ਭੋਗਿਆ ਭਾਰਤੀ ਜਨਤਾ ਪਾਰਟੀ 'ਚ ਰਹਿ ਕੇ ਮੈਂ। ਮੈਨੂੰ ਪੰਜ ਅੱਠ ਸੱਤ ਅੱਠ ਸਾਲ ਪੁੱਛਿਆ ਹੀ ਕਿਸੇ ਨੇ ਨਹੀਂ, ਔਰ ਉਹ ਸਿਰਫ ਮੇਰੇ ਭਰਾਵਾਂ, ਮੇਰੇ ਸਮਾਜ ਦੇ ਆਸ਼ੀਰਵਾਦ ਦੇ ਨਾਲ, ਮੇਰੀਆਂ ਬਾਹਾਂ ਦੇ ਆਸ਼ੀਰਵਾਦ ਦੇ ਨਾਲ, ਜਿਹੜੀਆਂ ਮੇਰੇ ਭਰਾ, ਮੇਰੇ ਦੋਸਤ, ਮੇਰੀਆਂ ਬਾਹਾਂ, ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਮੇਰੇ ਸਮਾਜ ਦੇ ਆਸ਼ੀਰਵਾਦ ਦੇ ਨਾਲ ਮੈਂ ਗੁਰੂ ਰਵਿਦਾਸ ਸੰਘਰਸ਼ ਕਮੇਟੀ ਦੇ ਬੈਨਰ ਥੱਲੇ ਕੰਮ ਕਰਦਾ, ਜਿਹਨੂੰ ਤੁਸੀਂ ਅਕਸਰ ਦਿਖਾਉਂਦੇ ਰਹੇ ਹੋ। ਉਹ ਜਿਹੜਾ ਮੇਰਾ ਕੰਮ ਹੁੰਦਾ ਸੀ, ਗੁਰੂ ਰਵਿਦਾਸ ਸੰਘਰਸ਼ ਕਮੇਟੀ ਦੇ ਬੈਨਰ ਥੱਲੇ ਹੁੰਦਾ ਸੀਗਾ, ਸਮਾਜਿਕ ਕੰਮ ਹੁੰਦਾ ਸੀਗਾ। ਉਹ ਖਾਤੇ ਭਾਜਪਾ ਦੇ ਜਾਂਦਾ ਸੀਗਾ, ਪਰ ਭਾਜਪਾ ਨੂੰ ਦਿਖਦਾ ਕੁਝ ਨਹੀਂ ਸੀਗਾ। ਜਿਵੇਂ ਤੁਸੀਂ ਦੱਸਿਆ ਨਾ ਕਿ ਤੁਸੀਂ ਆਗੂ ਰਹੇ ਆ, ਤੁਸੀਂ ਲੀਡਰ ਰਹੇ ਆ, ਤੁਸੀਂ ਉਹ ਇਹ ਮੈਂ ਪੱਤਰਕਾਰ ਭਾਈਚਾਰਾ ਕਹਿੰਦਾ ਜਨਤਾ ਦੀ ਆਵਾਜ਼ ਆ, ਪਰ ਬੀਜੇਪੀ ਨੂੰ ਨਹੀਂ ਦਿਖਦਾ ਪਿਆ ਸੀ ਇਹ ਵਾਲਾ ਕੁਝ ਵੀ।
ਨਹੀਂ, ਮਤਲਬ ਇੰਨੀ ਦੇਰ ਤੱਕ ਉਹਨਾਂ ਨੇ ਤੁਹਾਨੂੰ ਵਰਤਿਆ, ਤੁਹਾਡਾ ਇਹ ਕਹਿਣਾ ਆ ਕਿ ਜੋ ਕੁਝ ਮੈਂ ਕੀਤਾ ਉਹ ਸਾਰਾ ਬੀਜੇਪੀ ਦੇ ਖਾਤੇ ਗਿਆ।
ਬਿਲਕੁਲ, ਤੁਸੀਂ ਇਹ ਹੁਣ ਸ਼ਬਦ ਸਹੀ ਕਿਹਾ ਕਿ ਉਹਨਾਂ ਨੇ ਸਿਰਫ ਮੈਨੂੰ ਵਰਤਿਆ, ਪਰ ਮੈਂ ਕੰਮ ਕਰਨ ਵਾਲਾ ਬੰਦਾ ਹਾਂ, ਮੈਂ ਜ਼ਮੀਨ ਸਤਰ ਨਾਲ ਜੁੜਿਆ ਹੋਇਆ ਹਾਂ। ਮੈਂ ਕੰਮ ਕਰਨ ਵਾਲੀ, ਔਰ ਜਿੱਥੇ ਮੇਰਾ ਮੈਂ ਕੰਮ ਕਰਾਂ ਉੱਥੇ ਮੈਨੂੰ ਮਾਨ ਸਨਮਾਨ ਵੀ ਚਾਹੀਦਾ, ਔਰ ਇਹ ਪਾਰਟੀ ਨੇ ਮੈਨੂੰ ਹਮੇਸ਼ਾ ਹੀ ਇਗਨੋਰ ਕੀਤਾ। ਜੇ ਕੋਈ ਪਦ ਵੀ ਦਿੱਤਾ, ਕੋਈ ਜ਼ਿੰਮੇਵਾਰੀ ਦਿੱਤੀ, ਤੇ ਉਹ ਜ਼ਿੰਮੇਵਾਰੀ ਦੇ ਕੇ ਵੀ ਮੈਨੂੰ ਸਾਈਡ ਲਾਈਨ ਕੀਤਾ ਗਿਆ ਵੀ ਤੂੰ ਇੱਥੇ ਨਹੀਂ ਬੈਠ ਸਕਦਾ, ਤੂੰ ਇੱਥੇ ਨਹੀਂ ਬੈਠ ਸਕਦਾ। ਕੋਈ ਸੁਣਵਾਈ ਨਹੀਂ ਸੀ ਇਸ ਪਾਰਟੀ 'ਚ। ਔਰ ਮੈਂ ਇਸ ਗੱਲ ਤੋਂ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਦਾ ਕਿ ਭਾਰਤੀ ਜਨਤਾ ਪਾਰਟੀ ਐਸੀ ਪਾਰਟੀ ਹੈ ਕਿ ਕੋਈ ਵੀ ਲੀਡਰ ਨਹੀਂ ਬਣ ਦੇ ਸਕਦੀ। ਇਹ ਇਹਨਾਂ ਨੂੰ ਡਰ ਲੱਗਣ ਲੱਗ ਪੈਂਦਾ, ਔਰ ਖਾਸ ਕਰਕੇ ਮੈਂ ਸੋਚਦਾ ਕਿ ਇਹਨਾਂ ਨੂੰ ਡਰ ਲੱਗਣ ਲੱਗ ਪੈਂਦਾ ਐਸੀਆਂ ਤੋਂ ਕਿ ਕੋਈ ਐਸੀ ਲੀਡਰ ਨਾ ਬਣ ਜਾਵੇ ਕਿ ਜਿਹੜਾ ਉਹ ਸਾਡੀ ਪਾਰਟੀ ਤੋਂ ਦੀ ਉਹਨੂੰ ਮਤਲਬ ਟੇਕ ਓਵਰ ਕਰ ਲਵੇ ਜਾਂ ਸਾਡੀ ਪਾਰਟੀ ਜਿਹੜੀ ਉਹ 'ਤੇ ਨਿਰਭਰ ਹੋ ਜਾਵੇ। ਇਹ ਲੋਕਾਂ ਐਸੀ ਲੀਡਰਾਂ ਦੀ ਖਾਸ ਕਰ ਜਿਹੜੀ ਲੋਕਪ੍ਰਿਯਤਾ ਹੈ ਨਾ, ਉਹਨੂੰ ਖਤਮ ਕਰ ਦੇਵੀ ਪਾਰਟੀ।
ਪਰ ਇਹ ਇਹ ਚੀਜ਼ਾਂ ਤਾਂ ਪਹਿਲਾਂ ਵੀ ਮੈਨੂੰ ਲੱਗਦਾ ਹੋਂਦ 'ਚ ਆ ਰਹੀਆਂ ਸੀਗੀਆਂ, ਪਹਿਲਾਂ ਵੀ ਤੁਸੀਂ ਸ਼ਾਇਦ ਇਹ ਜਾਣਦੇ ਹੋਵੋਗੇ। ਤੁਸੀਂ ਆਪ ਕਿਹਾ ਕਿ ਇੰਨਾ ਲੰਮਾ ਸਮਾਂ ਤੁਸੀਂ ਸੰਤਾਪ ਭੋਗਿਆ, ਕਿ ਤੁਸੀਂ ਪਹਿਲਾਂ ਨਹੀਂ ਸੀ ਜਾਣਦੇ ਕਿ ਤੁਹਾਨੂੰ ਤੁਸੀਂ ਵਰਤੇ ਜਾ ਰਹੇ ਹੋ ਜਾਂ ਤੁਹਾਡਾ ਇਸਤੇਮਾਲ ਕੀਤਾ ਜਾ ਰਿਹਾ?
ਦੇਖੋ, ਕੰਮ ਕਰਕੇ ਨਾਲ ਰਹਿ ਕੇ ਮਿਲ ਕੇ ਸਮਝ ਲੱਗਦੀ ਨਾ। ਉਹ ਅਸੀਂ ਕੰਮ ਕੀਤਾ, ਪੰਦਰਾਂ ਸੋਲਾਂ ਸਾਲ ਕੀਤਾ, ਇਮਾਨਦਾਰੀ ਨਾਲ ਕੀਤਾ, ਵਫਾਦਾਰੀ ਨਾਲ ਕੀਤਾ, ਤਨਦੇਹੀ ਤੋਂ ਕੀਤਾ, ਮਨ ਦੇ ਨਾਲ ਕੀਤਾ ਔਰ ਜੁਝਾਰੂਪਨ ਨਾਲ ਕੀਤਾ, ਜਿਹਨੂੰ ਤੁਸੀਂ ਵੀ ਇਸ ਗੱਲ ਦੀ ਗਵਾਹੀ ਦੇ ਰਹੇ ਹੋ ਕਿ ਮੈਂ ਕੰਮ ਬਹੁਤ ਕੀਤਾ। ਪਰ ਜਦੋਂ ਸਾਨੂੰ ਮਤਲਬ ਮੇਰੀ ਵੀ ਅੱਜ ਚਾਲੀ ਬਤਾਲੀ ਸਾਲ ਦੀ ਉਮਰ ਹੋ ਗਈ, ਜਦੋਂ ਪਤਾ ਹੈ ਕਿ ਹੁਣ ਅੱਗੇ ਸਾਨੂੰ ਦਿਖਦਾ ਹੀ ਕੁਛ ਨਹੀਂਗਾ, ਤੇ ਆਦਮੀ ਦੀ ਉਮਰ ਕਿੰਨੀ ਕੁ ਆ ਐਵਰੇਜ ਤਾਂ ਸੱਠ ਬਾਹਠ ਸਾਲ, ਪੈਂਹਠ ਸਾਲ ਹੀ ਹੈ ਨਾ। ਤੇ ਹੁਣ ਸਾਰਾ ਕੁਝ ਮੈਂ ਚੱਪਲਾਂ ਇਸੀ ਪਾਰਟੀ 'ਚ ਘਸਾਈ ਜਾਵਾਂ? ਔਰ ਸਾਡੇ ਮੈਂ ਕਹਿੰਦਾ ਸਾਡੇ ਪੰਜਾਬ ਵਾਸਤੇ ਬੜੀ ਮਾਣ ਦੀ ਗੱਲ ਆ ਕਿ ਆਮ ਆਦਮੀ ਪਾਰਟੀ ਹੋਣੀ ਚਾਹੀਦੀ ਆ, ਔਰ ਆਮ ਆਦਮੀ ਪਾਰਟੀ ਗਰੀਬਾਂ ਦੀ, ਮੈਂ ਆਮ ਲੋਕਾਂ ਦੀ ਪਾਰਟੀ ਹੈ, ਜਿਹਦੇ 'ਚ ਕੋਈ ਊਚ ਨੀਚਤਾ ਨਹੀਂ, ਸਮਾਨਤਾ ਪਾਰਟੀ ਹੈ, ਕੋਈ ਜਾਤੀਵਾਦ ਨਹੀਂ, ਕੋਈ ਊਚ ਨੀਚ ਨਹੀਂ। ਤੇ ਮੈਂ ਕਿਉਂ ਨਹੀਂ ਮੈਂ ਉਸ ਪਾਰਟੀ ਜਾਵਾਂਗਾ? ਮੈਂ ਕੰਮ ਕਰਨ ਵਾਲਾ ਬੰਦਾ ਆ, ਔਰ ਆਮ ਆਦਮੀ ਪਾਰਟੀ ਕੰਮ ਕਰਨ ਵਾਲੇ ਦੀ ਕਦਰ ਪਾਉਂਦੀ ਹੈ। ਆਮ ਆਦਮੀ ਪਾਰਟੀ ਖੁਦ ਕੰਮ ਕਰਨ ਵਾਲੀ ਪਾਰਟੀ ਹੈ, ਔਰ ਮੈਂ ਕਿਉਂ ਨਹੀਂ ਜਾਵਾਂਗਾ ਜੀ?
ਇਸ ਕਰਕੇ ਮੈਂ ਆਮ ਆਦਮੀ ਪਾਰਟੀ 'ਚ ਆ ਗਿਆ।
ਸਾਂਪਲਾ ਸਾਹਿਬ, ਇੱਕ ਗੱਲ ਹੋਰ, ਜਦੋਂ ਵੀ ਹੁਣ ਲੋਕ ਬਹਿੰਦੇ ਆ, ਤੁਹਾਡੇ ਬਾਰੇ ਗੱਲ ਕਰਦੇ ਆ ਕਿ ਰੋਬਿਨ ਸਾਂਪਲਾ ਨੇ ਪਾਰਟੀ ਛੱਡ ਦਿੱਤੀ, ਤੇ ਅਕਸਰ ਇਹ ਗੱਲ ਛਿੜ ਜਾਂਦੀ ਹੈ ਕਿ ਹੁਣ ਵੋਟਾਂ ਦਾ ਟਾਈਮ ਹੈ ਤੇ ਜ਼ਾਹਿਰ ਤੌਰ ਦੇ ਉੱਤੇ ਨੇ ਉਹਨਾਂ ਨੇ ਸੀਟ ਮੰਗੀ ਹੋਣੀ ਹੈ, ਸੀਟ ਦਿੱਤੀ ਨਹੀਂ ਤੇ ਉਹਨਾਂ ਨੇ ਫਿਰ ਤੰਗ ਆ ਕੇ ਪਾਰਟੀ ਛੱਡਤੀ। ਹੁਣ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਰੋਬਿਨ ਸਾਂਪਲਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿਣਾ ਕਿ ਰੋਬਿਨ ਸਾਂਪਲਾ ਨੇ ਕਦੀ ਵੀ ਸੀਟ ਨਹੀਂ ਮੰਗੀ ਅੱਜ ਤੱਕ, ਪਰ ਇਹ ਪੱਤਰਕਾਰ ਭਾਈਚਾਰੇ ਦੀ ਵੀ ਆਵਾਜ਼ ਸੀ, ਪੰਜਾਬ ਦੀ ਵੀ ਆਵਾਜ਼ ਸੀ, ਹਲਕਿਆਂ ਦੀ ਆਵਾਜ਼ ਵੀ ਸੀ ਔਰ ਲੋਕਾਂ ਦੀ ਆਵਾਜ਼ ਵੀ ਸੀ, ਮੇਰੇ ਸਮਾਜ ਦੀ ਵੀ ਆਵਾਜ਼ ਸੀ ਕਿ ਇਹ ਜਿਹੜਾ ਵਿਅਕਤੀ ਆ, ਇਹ ਕੰਮ ਕਰਨ ਵਾਲਾ, ਇਹਨੂੰ ਅੱਗੇ ਲਿਆਂਦਾ ਜਾਏ। ਜਦੋਂ ਨਹੀਂ, ਮੇਰੀ ਐਸੀ ਕੋਈ ਆਵਾਜ਼ ਨਹੀਂ।
ਰੋਬਿਨ ਸਾਂਪਲਾ ਦੀ ਆਵਾਜ਼ ਸੀ?
ਮੈਂ ਤਾਂ ਕਾਰਜਕਰਤਾ, ਮੈਂ ਤਾਂ ਕੰਮ ਕਰਨ ਵਾਲਿਆਂ ਚੋਂ, ਮੈਂ ਤਾਂ ਆਪਣੇ ਆਪ ਨੂੰ ਕਦੀ ਲੀਡਰ ਸਮਝਿਆ ਹੀ ਨਹੀਂ। ਪਰ ਜਦੋਂ ਲੋਕਾਂ ਨਾਲ ਅਸੀਂ ਖੜਦੇ ਹਾਂ, ਲੋਕਾਂ ਨਾਲ ਅਸੀਂ ਵਿਚਰਦੇ ਹਾਂ, ਲੋਕਾਂ ਦੇ ਕੰਮ ਅਸੀਂ ਆਉਂਦੇ ਹਾਂ, ਲੋਕਾਂ ਦੇ ਦੁੱਖ ਸੁੱਖ ਸਾਂਝੇ ਨੂੰ ਸਾਂਝਾ ਕਰਦੇ ਹਾਂ, ਲੋਕਾਂ ਦੇ ਔਖੇ ਵੇਲੇ ਅਸੀਂ ਖੜਦੇ ਹਾਂ, ਤੇ ਲੋਕੀ ਤੁਹਾਨੂੰ ਪਿਆਰ ਕਰਦੇ ਆ। ਫਿਰ ਜਿਹੜਾ ਬੰਦਾ ਖੜਦਾ ਆ, ਲੋਕੀ ਉਹਦੇ ਨਾਲ ਵੀ ਖੜਦੇ ਆ। ਤੇ ਇਹ ਲੋਕਾਂ ਦੀ ਆਵਾਜ਼ ਹੋਣ ਕਰਕੇ ਹੀ ਇਹ ਆਵਾਜ਼ ਉੱਚੀ ਉੱਠਦੀ ਸੀਗੀ ਤੇ ਜਿਹਨੂੰ ਬੀਜੇਪੀ ਦਬਾਉਂਦੀ ਸੀਗੀ।
ਹੂੰ ਮਤਲਬ ਕਿ ਚਾਹਤ ਸੀ ਕਿਤੇ ਨਾ ਕਿਤੇ, ਮੈਂ ਕਿਹਾ ਜਾ ਸਕਦਾ।
ਦੇਖੋ, ਚਾਹਤ, ਮੈਂ ਰਾਜਨੀਤਿਕ ਹਾਂ, ਮੈਂ ਰਾਜਨੀਤੀ ਕਰਦਾ, ਮੈਂ ਰਾਜਨੀਤੀ ਦਾ ਛੋਟਾ ਜਿਹਾ ਕਾਰਜਕਰਤਾ ਹਾਂ, ਵਰਕਰ ਹਾਂ, ਮੈਂ ਮਿਹਨਤਕਸ਼ ਆਦਮੀ ਹਾਂ, ਮੈਂ ਮਜ਼ਦੂਰ ਦਾ ਪੁੱਤਰ ਹਾਂ। ਮੈਂ ਰਾਜਨੀਤੀ ਕਰਨ ਵਾਲਾ ਕੋਈ ਵੀ ਐਸਾ ਸ਼ਖਸ ਨਹੀਂ ਹੈ ਜਿਹਦੀ ਐਸੀ ਚਾਹਤ ਨਾ ਹੋਵੇ ਕਿ ਉਹਨੂੰ ਕੋਈ ਅੱਛੀ ਜ਼ਿੰਮੇਵਾਰੀ ਮਿਲੇ ਤੇ ਉਹ ਅੱਗੇ ਕੰਮ ਨਾ ਕੰਮ ਨਾ ਕਰੇ, ਨਾ। ਐਸੀ ਕੋਈ ਐਸਾ ਰਾਜਨੀਤਿਕ ਬੰਦਾ ਨਹੀਂ, ਚਾਹੇ ਉਹ ਐਮਪੀ ਹੋਵੇ, ਚਾਹੇ ਉਹ ਐਮਐਲਏ ਹੋਵੇ, ਚਾਹੇ ਉਹ ਬਲਾਕ ਪ੍ਰਧਾਨ ਹੋਵੇ, ਚਾਹੇ ਉਹ ਬੂਥ ਪ੍ਰਧਾਨ ਹੋਵੇ, ਚਾਹੇ ਉਹ ਸ਼ਕਤੀ ਕੇਂਦਰ, ਮਤਲਬ ਹਰ ਇੱਕ ਵਿਅਕਤੀ, ਰਾਜਨੀਤਿਕ ਵਿਅਕਤੀ ਦੀ ਜਿਹੜੀ ਉਹ ਚਾਹਤ ਜ਼ਰੂਰ ਹੁੰਦੀ ਕਿ ਉਹਨੂੰ ਕੋਈ ਨਾ ਕੋਈ ਜ਼ਿੰਮੇਵਾਰੀ ਐਸੀ ਮਿਲੇ ਜਿਹਦੇ ਨਾਲ ਉਹ ਜੇ ਦਸ ਲੋਕਾਂ ਦੀ ਮਦਦ ਕਰ ਸਕਦਾ, ਸੌ ਦੀ ਕਰ ਸਕਦਾ ਹੋਵੇ, ਜੇ ਉਹਦੀ ਸੌ ਦੀ ਖਮਤਾ ਹੈ ਤੇ ਉਹ ਹਜ਼ਾਰ ਦੀ ਕਰ ਸਕਦਾ ਹੋਵੇ। ਇਹ ਜਿਹੜੀ ਇੱਛਾ ਹੁੰਦੀ ਹੈ, ਇਹ ਹਰ ਆਦਮੀ 'ਚ ਹੁੰਦੀ ਹੈ ਰਾਜਨੀਤਿਕ ਬੰਦੇ 'ਚ। ਤੇ ਉਹ ਇਸ ਤਰ੍ਹਾਂ ਦੀ ਇੱਛਾਵਾਂ ਮੇਰੀਆਂ ਵੀ ਹੈਗੀਆਂ ਕਿ ਮੈਂ ਵੱਧ ਕੰਮ ਕਰਨਾ ਚਾਹੁੰਦਾ, ਮੈਂ ਸਮਾਜ ਸੇਵਾ ਵੱਧ ਕਰਨੀ ਚਾਹੁੰਦਾ ਮੈਂ।
ਤੁਹਾਨੂੰ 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 ਲੱਗਦਾ ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਤੁਹਾਡੇ ਇਸ ਸਫ਼ਰ ਦੇ ਵਿੱਚ ਹਮਸਫਰ ਸਾਬਿਤ ਹੋ ਸਕਦੀ ਹੈ?
ਬਿਲਕੁਲ ਜੀ, ਮੈਨੂੰ ਪੂਰੀ ਆਸ ਤੇ ਪੂਰੀ ਉਮੀਦ ਆ। ਜੋ ਮੈਂ ਵਰਕਿੰਗ ਸਟਾਈਲ ਦੇਖਿਆ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ ਦਾ, ਜੋ ਮੈਂ ਵਰਕਿੰਗ ਸਟਾਈਲ ਦੇਖਿਆ ਮਾਨਯ ਕੇਜਰੀਵਾਲ ਸਾਹਿਬ ਦਾ, ਜੋ ਮੈਂ ਆਮ ਆਦਮੀ ਪਾਰਟੀ ਦੀ ਜਲੰਧਰ ਦੀ ਖਾਸ ਕਰ ਲੀਡਰਸ਼ਿਪ ਦਾ ਮੈਂ ਦੇਖਿਆ ਕਿ ਵਰਕਰ ਦੀ ਵੈਲਿਊ ਆ, ਵਰਕਰ ਦੀ ਕਦਰ ਆ, ਮੋਢੇ ਨਾਲ ਮੋਢਾ ਲਾ ਕੰਮ ਕਰਦੀ ਹੈ, ਕਿਸੇ ਨੂੰ ਇਗਨੋਰ ਨਹੀਂ ਕਰਦੀ। ਔਰ ਮੈਨੂੰ ਪੂਰਾ ਵਿਸ਼ਵਾਸ ਆ ਔਰ ਮੈਨੂੰ ਸੀਐਮ ਸਾਹਿਬ ਨੇ ਇਹ ਵਿਸ਼ਵਾਸ ਦਿਲਾ ਕੇ ਭੇਜਿਆ ਕਿ ਬੇਟਾ, ਇਮਾਨਦਾਰੀ ਨਾਲ ਪੰਜਾਬ ਦੇ ਹਿੱਤ ਲਈ ਕੰਮ ਕਰਨਾ, ਸਮਾਜ ਲਈ ਕੰਮ ਕਰਨਾ, ਮੈਂ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਖੜਾ ਆ। ਔਰ ਮੈਨੂੰ ਪੂਰਾ ਉਹਨਾਂ 'ਤੇ ਮਾਣ ਆ ਉਹ, ਕਿਉਂਕਿ ਉਹਨਾਂ ਦਾ ਨਾਮ ਵੀ ਇੱਕ ਮਾਣ ਆ ਤੇ ਮੈਨੂੰ ਵੀ ਉਹਨਾਂ 'ਤੇ ਇੱਕ ਮਾਣ ਆ, ਤੇ ਮੈਂ ਇਹ ਉਸੇ ਆਸ ਨਾਲ, ਉਸੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਕੰਮ ਕਰਾਂਗਾ।
ਅੱਛਾ, ਗਰਾਊਂਡ ਲੈਵਲ ਦੀ ਗੱਲ ਕਰਦੇ ਹਾਂ ਸਾਂਪਲਾ ਸਾਹਿਬ, ਜਦੋਂ ਗਰਾਊਂਡ ਲੈਵਲ ਦੇ ਉੱਤੇ ਲੋਕਾਂ ਦੀ ਗੱਲ ਸੁਣੀਏ ਜਾਂ ਫਿਰ ਕੋਈ ਚਿੰਤਕ ਬੋਲਦਾ ਜਾਂ ਵਿਰੋਧੀ ਵੀ ਬੋਲਦੇ ਆ, ਉਹ ਇੱਕ ਗੱਲ ਕਹਿੰਦੇ ਆ ਕਿ ਹੁਣ ਜਿਹੜਾ ਇਹ ਦੌਰ ਚੱਲਦਾ ਪਿਆ, ਇਹ ਵੀ ਦਲ ਬਦਲੂਆਂ 'ਚ ਸ਼ਾਮਿਲ ਹੋ ਗਏ। ਤੁਹਾਨੂੰ ਦਲ ਬਦਲੂ ਕਹਿ ਕੇ ਬੋਲਿਆ ਜਾ ਰਿਹਾ, ਤੁਹਾਨੂੰ ਦਲ ਬਦਲੂ ਬੁਲਾਇਆ ਜਾ ਰਿਹਾ, ਕਿਵੇਂ ਇਹਨਾਂ ਨੂੰ ਟਾਕਰਾ ਕਰੋਗੇ?
ਮੇਰੇ ਖਿਆਲ ਆ ਸੋਸ਼ਲ ਮੀਡੀਆ ਤੇ ਵੀ ਹਜੇ ਤੱਕ ਮੈਂ ਐਸਾ ਕੋਈ ਕਮੈਂਟ ਪੜ੍ਹਿਆ ਨਹੀਂ ਤੇ ਮੈਨੂੰ ਹਜੇ ਤੱਕ ਕਿਸੇ ਨੇ ਗੱਲ ਕਹੀ ਨਹੀਂ ਕਿ ਦਲ ਬਦਲੂ। ਹਾਂ, ਇਹ ਜ਼ਰੂਰ ਮੇਰਾ ਸਿੰਪਥੀ ਲੋਕਾਂ ਨੇ ਬਹੁਤ ਕੀਤੀ, ਈਵਨ ਕਿ ਭਾਜਪਾ ਦੇ ਕਾਰਜਕਰਤਾਵਾਂ ਨੇ ਮੇਰਾ ਸਿੰਪਥੀ ਜਤਾਈ ਕਿ ਚੰਗਾ ਹੋਗਾ ਯਾਰ ਤੂੰ ਚਲ ਗਿਆ ਇੱਥੋਂ, ਤੇਰੀ ਇੱਥੇ ਵੈਲਿਊ ਨਹੀਂ ਸੀ ਪੈਣੀ। ਦਲ ਬਦਲੂ ਵਾਲੀ ਜਿਹੜੀ ਗੱਲ ਆ ਨਾ, ਉਹ ਜੇ ਮੈਨੂੰ ਕੁਝ ਮੈਂ ਉੱਥੋਂ ਕੁਝ ਮਤਲਬ ਨਹੀਂ ਮਿਲਿਆ, ਇੱਥੇ ਮੈਨੂੰ ਬਹੁਤ ਕੁਝ ਮਿਲ ਗਿਆ, ਉੱਥੋਂ ਮੈਂ ਛੱਡ ਕੇ ਆ ਗਿਆ, ਇੱਥੇ ਵੱਲ ਆ ਕੇ ਫਿਰ ਮੈਂ ਦਲ ਬਦਲੂ ਮੰਨਿਆ ਜਾ ਸਕਦਾ ਸੀਗਾ। ਮੈਂ ਦਲ ਬਦਲੂ ਨਹੀਂ ਗਾ, ਮੈਂ ਤਾਂ ਜਿੱਥੇ ਮੇਰੀ ਕਦਰ ਨਹੀਂ ਪਈ, ਜਿੱਥੇ ਕੰਮ ਕਰਨ ਵਾਲੀ ਪਾਰਟੀ ਆ, ਮੈਂ ਕੰਮ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਕੰਮ ਕਰਨ ਵਾਲਾ ਬੰਦਾ ਆ, ਜਿਹਦਾ ਤੁਸੀਂ ਵੀ ਗਵਾਹੀ ਭਰਦੇ ਆ, ਤੇ ਮੈਂ ਤਾਂ ਕੰਮ ਕਰਨ ਵਾਸਤੇ ਆਇਆ। ਦੱਸੋ ਮੈਂ ਇੱਥੇ ਆ ਕੇ ਕੋਈ ਕਮਿਟਮੈਂਟ ਤੇ ਆ, ਇੱਥੇ ਕੁਛ ਮੈਂ ਆ ਕੇ ਮੈਂ ਲੈ ਲਿਆ? ਮੈਂ ਤਾਂ ਕੰਮ ਕਰਨ ਆਇਆ, ਮਜ਼ਦੂਰ ਆ, ਵਰਕਰ ਆ, ਕੰਮ ਕਰਾਂਗਾ। ਦਲ ਬਦਲੂ ਹਜੇ ਤੱਕ ਮੈਨੂੰ ਤਾਂ ਨਾ ਕਿਸੇ ਨੇ ਕਿਹਾ, ਨਾ ਮੈਂ ਸੁਣਿਆ। ਤੁਸੀਂ ਮੇਰੀ ਫੇਸਬੁੱਕ ਵੀ ਚੈੱਕ ਕਰ ਸਕਦੇ, ਇੰਸਟਾ ਵੀ ਚੈੱਕ ਕਰ ਸਕਦੇ ਆ, ਟਵਿੱਟਰ ਚੈੱਕ ਕਰ ਸਕਦੇ ਆ। ਮੈਨੂੰ ਇੱਕ ਮਿੰਟ ਹਜੇ ਤੱਕ ਨਹੀਂ ਦਿਖਿਆ ਕਿ ਕਿਸੇ ਨੇ ਮੈਨੂੰ ਦਲ ਬਦਲੂ ਕਿਹਾ ਹੋਵੇ। ਮੈਨੂੰ ਤਾਂ ਐਪਰੀਸ਼ੀਏਟ ਕੀਤਾ ਕਿ ਚੰਗਾ ਕੀਤਾ, ਚੰਗਾ ਕੀਤਾ, ਚੰਗਾ ਕੀਤਾ। ਉਹਦਾ ਮਤਲਬ ਆ ਕਿ ਇਹਦਾ ਮਤਲਬ ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ ਵਿੱਚ ਆ, ਜਿਹੜੇ ਮੈਨੂੰ ਐਪਰੀਸ਼ੀਏਟ ਕਰ ਰਿਹਾ ਕਿ ਤੂੰ ਉਹਨੂੰ ਛੱਡ ਕੇ ਚੰਗਾ ਕਰਤਾ।
ਅੱਛਾ ਚਲੋ, ਹੁਣ ਜੇ ਆਪਾਂ ਗਾਂਹ ਵਧੀਏ ਨਾ ਚੋਣਾਂ ਦੇ ਮੱਦੇਨਜ਼ਰ, ਮੈਂ ਅੱਗੇ ਅਗਲੇ ਟੌਪਿਕਸ 'ਤੇ ਆਉਣ ਤੋਂ ਪਹਿਲਾਂ ਪੁੱਛਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਤੁਹਾਡੇ ਨਾਲ ਗੱਲਬਾਤ ਹੋਈ ਹੈ, ਜਿਹੜੀ ਜਿਹੜੀ ਤੁਹਾਡੀ ਸ਼ਮੂਲੀਅਤ ਹੋਈ ਹੈ, ਉਸ ਦੇ ਵਿੱਚ ਮੇਨ ਕੀ ਫੋਕਸਸ ਹੈਗੇ ਨੇ, ਕਿਹਨਾਂ ਦੇ ਉੱਤੇ ਚੀ ਕਿਹੜੀਆਂ ਚੀਜ਼ਾਂ ਦੇ ਉੱਤੇ ਤੁਸੀਂ ਧਿਆਨ ਦੇਣ ਵਾਲੇ ਹੋ ਇਸ ਵੇਲੇ ਆਮ ਆਦਮੀ ਪਾਰਟੀ 'ਚ ਰਲ ਕੇ?
ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਬਹੁਤ ਅੱਛੀ ਹੈ, ਉਹ ਬਹੁਤ ਅੱਛੇ ਤਰੀਕੇ ਨਾਲ ਪੰਜਾਬ 'ਚ ਕੰਮ ਕਰ ਰਹੀ ਹੈ।
ਹਾਂਜੀ,
ਉਹਦਾ ਉਹ ਸਬੂਤ ਦੇ ਚੁੱਕੇ ਨੇ ਬਾਨਵੇਂ ਸੀਟਾਂ ਲੈ ਕੇ। ਮੈਂ ਉਸ ਪਾਰਟੀ ਦਾ ਸ਼ਾਇਦ ਸਭ ਤੋਂ ਛੋਟਾ ਕਾਰਜਕਰਤਾ ਅੱਜ। ਮੈਨੂੰ ਜਿੱਦਾਂ ਜਿੱਦਾਂ ਆਦੇਸ਼ ਹੋ ਰਹੇ ਨੇ, ਜਿੱਦਾਂ ਜਿੱਦਾਂ ਅੱਗੇ ਆਦੇਸ਼ ਹੋਣਗੇ, ਮੈਂ ਪਾਰਟੀ ਦੀਆਂ ਨੀਤੀਆਂ ਨੂੰ ਲੈ ਕੇ, ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਪਾਰਟੀ ਦੇ ਵਿੱਚ ਆਪਣੀ ਪਾਵਰ ਦਾ, ਆਪਣੇ ਕੰਮਾਂ ਦਾ, ਆਪਣੇ ਸਮਾਜ ਦਾ ਜੋ ਵੀ ਯੋਗਦਾਨ ਪਾ ਸਕਦਾ ਹੋਵਾਂਗਾ, ਉਹ ਮੈਂ ਪਾਵਾਂਗਾ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਹੌਲੀ ਹੌਲੀ ਜਦੋਂ ਦਾ ਇਲੈਕਸ਼ਨਸ ਖਤਮ ਹੋਏ ਨੇ ਦੋ ਹਜ਼ਾਰ ਬਾਈ ਵਾਲੇ, ਤੇ ਹੌਲੀ ਹੌਲੀ ਕਰਕੇ ਲੋਕਾਂ ਦੀ ਲੋਕਾਂ ਦਾ ਜਿਹੜਾ ਮਾਈਂਡਸੈਟ ਉਹ ਬਦਲਦਾ ਪਿਆ ਆਮ ਆਦਮੀ ਪਾਰਟੀ ਨੂੰ ਲੈ ਕੇ, ਇਹੋ ਜਿਹੀ ਸਥਿਤੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਇਹਨਾਂ ਵੋਟਾਂ ਦੇ ਵਿੱਚ, ਇਹਨਾਂ ਚੋਣਾਂ ਦੇ ਵਿੱਚ ਵਧਣਾ ਔਖਾ ਹੋ ਜਾਊਗਾ?
ਇੱਕ ਜੂਨ ਬਹੁਤ ਦੂਰ ਨਹੀਂ ਜਦੋਂ ਤੇਰਾਂ ਜ਼ੀਰੋ ਵਾਲਾ ਭਗਵੰਤ ਮਾਨ ਜੀ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਹੋਏਗਾ। ਤੁਹਾਨੂੰ ਇੱਕ ਜੂਨ ਨੂੰ ਇਸ ਚੀਜ਼ ਦਾ ਜਵਾਬ ਮਿਲ ਜਾਏਗਾ।
ਹੋ ਜਾਵੇਗਾ ਭਲਾ?
ਬਿਲਕੁਲ ਸੌ ਪਰਸੈਂਟ ਹੋ ਜਾਏਗਾ ਜੀ, ਬਿਲਕੁਲ ਸੌ ਪਰਸੈਂਟ ਹੋਏਗਾ ਜੀ।
ਅੱਛਾ, ਮੈਂ ਇੱਕ ਗੱਲ ਵਿਜੇ ਸਾਂਪਲਾ ਜੀ ਬਾਰੇ ਵੀ ਕਰਨੀ ਚਾਹੁੰਦਾ ਹਾਂ। ਹਾਲ ਹੀ ਦੇ ਵਿੱਚ ਗੱਲਾਂ ਉਹਨਾਂ ਦੀਆਂ ਸਾਹਮਣੇ ਆਈਆਂ ਸੀਗੇ, ਉਹ ਵੀ ਪਾਰਟੀ ਬਦਲਣਾ ਚਾਹੁੰਦੇ ਆ ਜਾਂ ਬਦਲ ਰਹੇ ਆ, ਉਹ ਵਿੱਚ ਵਿਚਾਲੇ ਗੱਲ ਰਹਿ ਗਈ, ਤੁਸੀਂ ਬਦਲ ਲਈ, ਗੱਲਬਾਤ ਹੋਈ ਸੀ ਪਰ ਪਾਰਟੀ ਬਦਲਣ ਲੱਗੇ ਜਾਂ ਕੋਈ ਸਲਾਹ ਮਸ਼ਵਰਾ ਹੋਇਆ ਹੋਵੇ ਇੱਦਾਂ ਦਾ?
ਵਿਜੇ ਸਾਂਪਲਾ ਜੀ ਨੂੰ ਲੈ ਕੇ ਨੋ ਕਮੈਂਟ। ਮੇਰੇ ਤੋਂ ਵੱਡੇ ਨੇ, ਮੇਰੇ ਰਾਜਨੀਤਿਕ ਗੁਰੂ ਨੇ, ਮੇਰੇ ਪਿਤਾ ਸਮਾਨ ਨੇ। ਪਿਤਾ ਸਮਾਨ ਦੇ ਨਾਲ ਮੈਂ ਇਹ ਕਹਿਣਾ ਤਾਂ ਮੈਨੂੰ ਕੋਈ ਹਰਜ ਨਹੀਂ ਕਿ ਮੇਰੇ ਪਿਤਾ ਜੀ ਨੇ, ਕਿਉਂਕਿ ਇੱਕ ਬੱਚੇ ਨੂੰ ਜਨਮ ਦਿੰਦਾ ਬਾਪ ਅਤੇ ਇੱਕ ਬੱਚੇ ਨੂੰ ਪਾਲਦਾ। ਅਤੇ ਜੇ ਮੈਂ ਅੱਜ ਇਸ ਜਗ੍ਹਾ 'ਤੇ ਹੈਗਾ ਤਾਂ ਉਹਨਾਂ ਨੇ ਮੈਨੂੰ ਉਂਗਲੀ ਫੜ ਕੇ ਰਾਜਨੀਤੀ 'ਚ ਪਾਇਆ, ਸਮਾਜ ਸੇਵਾ ਕਰਨੀ ਸਿਖਾਈ, ਅਕਲ ਦਿੱਤੀ ਮੈਨੂੰ ਕਿ ਸਮਾਜ ਸੇਵਾ ਵੀ ਬਹੁਤ ਜ਼ਰੂਰੀ ਆ, ਇਕੱਲਾ ਆਪਾਂ ਆਪਣਾ ਨਹੀਂ ਦੇਖਣਾ, ਆਪਾਂ ਡਾਕਟਰ ਅੰਬੇਦਕਰ ਜੀ ਦੀ ਵੀ ਪਾਏ ਪੂਰਨਾ 'ਤੇ ਚੱਲਣਾ। ਉਹਨਾਂ ਬਾਰੇ ਮੈਂ ਰਾਜਨੀਤੀ ਨੂੰ ਲੈ ਕੇ ਕੋਈ ਕਮੈਂਟ ਨਹੀਂ ਕਰ ਸਕਦਾ, ਵਿਜੇ ਸਾਂਪਲਾ ਨੂੰ ਲੈ ਕੇ ਨੋ ਕਮੈਂਟ। ਜਿਹੜਾ ਇਹ ਮੇਰਾ ਫੈਸਲਾ ਹੈ, ਇਹ ਮੇਰਾ ਆਪਣਾ ਖੁਦ ਦਾ ਫੈਸਲਾ ਹੈ, ਕਿਉਂਕਿ ਮੈਂ ਪੰਜਾਬ ਦਾ ਵਾਸੀ ਹਾਂ, ਭਾਰਤ ਦਾ ਨਾਗਰਿਕ ਹਾਂ ਅਤੇ ਮੈਂ ਬਾਲਗ ਹਾਂ, ਮੈਂ ਆਪਣੇ ਫੈਸਲੇ ਖੁਦ ਲੈ ਸਕਦਾ। ਇਹ ਫੈਸਲਾ ਮੇਰਾ ਆਪਣਾ।
ਬਿਲਕੁਲ
ਵਿਜੇ ਸਾਂਪਲਾ ਜੀ ਬਾਰੇ ਨੋ ਕਮੈਂਟ।
ਬਿਲਕੁਲ, ਪਰ ਗੱਲ ਇੱਥੇ ਆ ਕੇ ਖੜਦੀ ਹੈ ਜਦੋਂ ਇੰਨਾ ਗੂੜਾ ਰਿਸ਼ਤਾ ਹੋਵੇ, ਜਿਵੇਂ ਤੁਸੀਂ ਆਪ ਦੱਸਦੇ ਹੋ, ਤੇ ਜਦੋਂ ਐਡੀ ਵੱਡੀ ਪ੍ਰਾਪਤੀਆਂ, ਐਡਾ ਵੱਡਾ ਮੋੜ ਬੰਦਾ ਲੈਣ ਲੱਗਦਾ ਨਾ, ਤਾਂ ਆਪਣੇ ਵਡੇਰਿਆਂ ਨੂੰ ਦੱਸਦਾ, ਇੱਕ ਵਾਰੀ ਉਹਨਾਂ ਨਾਲ ਗੱਲ ਕਰਦਾ, ਸਲਾਹ ਮਸ਼ਵਰਾ, ਕਦੀ ਕੋਈ ਉੱਦਾਂ ਵੀ ਉੱਕੇ ਪੁੱਕੀ ਵੀ ਗੱਲ ਹੋਈ ਹੋਵੇ?
ਪੰਜਾਬ 'ਚ ਨਹੀਂ, ਦੁਨੀਆ 'ਚ ਤਾਂ ਹੈ ਕਿ ਤੁਹਾਨੂੰ ਲਾਲ ਰੰਗ ਪਸੰਦ ਆ, ਮੈਨੂੰ ਕਾਲਾ ਪਸੰਦ ਆ,
ਹੂੰ ਹੂੰ
ਤੁਹਾਨੂੰ ਕਾਂਗਰਸ ਪਸੰਦ ਆ, ਮੈਨੂੰ ਆਪ ਪਸੰਦ ਆ।
ਹੂੰ
ਇਹ ਉਹਨਾਂ ਦੀ ਪਸੰਦ ਸੀ, ਇਹ ਮੇਰੀ ਪਸੰਦ ਆ।
ਹੂੰ
ਇਹਦੇ 'ਚ ਕਿਸੇ ਦਾ ਕੋਈ ਵੀ ਰੋਲ ਨਹੀਂ, ਕਿਸੇ ਦਾ ਕੋਈ ਲੈਣ ਦੇਣ ਨਹੀਂ, ਕਿਸੇ ਦਾ ਕੋਈ ਮਤਲਬ ਨਹੀਂ।
ਹੂੰ ਹੂੰ
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮੈਨੂੰ ਅੱਜ ਇਹ ਲੱਗ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਵਾਸਤੇ ਹੀ ਬਣਿਆ ਹਾਂ
ਹੂੰ
ਅਤੇ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਤੌਰ 'ਤੇ ਕੰਮ ਕਰਨਾ ਚਾਹੁੰਦਾ ਹਾਂ।
ਹੂੰ
ਹੁਣ ਮੈਂ ਕਰਾਂਗਾ ਵੀ, ਇਹ ਮੇਰਾ ਖੁਦ ਦਾ ਫੈਸਲਾ ਹੈ। ਆਮ ਆਦਮੀ ਪਾਰਟੀ, ਜਿਵੇਂ ਤੁਹਾਨੂੰ ਲਾਲ ਰੰਗ ਪਸੰਦ, ਮੈਨੂੰ ਕਾਲਾ ਪਸੰਦ ਆ ਨਾ, ਤੁਹਾਨੂੰ ਸ਼ਾਇਦ ਕੋਈ ਪਾਰਟੀ ਹੋਰ ਪਸੰਦ ਹੋਵੇ, ਮੈਨੂੰ ਆਮ ਆਦਮੀ ਪਸੰਦ ਆ, ਮੈਂ ਆਮ ਆਦਮੀ ਪਾਰਟੀ 'ਚ ਆਇਆ।
ਹੂੰ ਹੂੰ ਬਹੁਤ ਵਧੀਆ, ਤੇ ਬਿਲਕੁਲ ਆਹੀ ਉਮੀਦ ਕਰਾਂਗੇ ਕਿ ਤੁਹਾਡੇ ਜਿਹੜੇ ਸੁਪਨੇ ਨੇ ਉਹ ਪੂਰੇ ਹੋਣ ਆਉਂਦੇ ਸਮੇਂ ਦੇ ਵਿੱਚ। ਹਾਲਾਤ ਕੀ ਬਣਦੇ ਨੇ ਚੋਣਾਂ ਦੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਆ, ਔਰ ਖਾਸ ਕਰਕੇ ਜਲੰਧਰ ਹੌਟ ਸੀਟ ਨੂੰ ਲੈ ਕੇ ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.